ਇੱਕ ਭੈਣ ਦੀ ਸੱਚੀ ਕਹਾਣੀ। ਕਮਲ ਜਦੋਂ ਕੱਚੇ ਪੀਲੇ ਰੰਗ ਦਾ ਸੂਟ ਪਾ ਕੇ ਕਾਲਜ ਲਈ ਤਿਆਰ ਹੋਈ ਤਾਂ ਉਸਦੇ ਬਾਪੂ ਨੇ ਕਿਹਾ, "ਕੁੜੀਏ, ਕਾਲਾ ਟਿੱਕਾ ਲਾ ਲਿਆ ਕਰ, ਐਵੇਂ ਕੋਈ ਮੇਰੀ ਧੀ ਨੂੰ ਨਜ਼ਰ ਨਾ ਲਗਾ ਦੇਵੇ।" ਕਮਲ ਆਪਣੇ ਬਾਪੂ ਦੀ ਗੱਲ ਸੁਣ ਕੇ ਜ਼ੋਰ ਦੀ ਹੱਸੀ ਤੇ ਆਖਣ ਲੱਗੀ, "ਬਾਪੂ, ਤੁਸੀਂ ਫ਼ਿਕਰ ਨਾ ਕਰੋ, ਤੇਰੀ ਇਹ ਧੀ ਹਮੇਸ਼ਾ ਲੋਕਾਂ ਦੀਆਂ ਨਜ਼ਰਾਂ ਤੋਂ ਬਚ ਕੇ ਹੀ ਰਹੇਗੀ।" ਕਮਲ ਬਹੁਤ ਸੋਹਣੀ ਤੇ ਸਮਝਦਾਰ ਸੀ, ਜਿਵੇਂ ਰੱਬ ਨੇ ਉਸ ਨੂੰ ਵਿਹਲੇ ਬਹਿ ਕੇ ਬਣਾਇਆ ਹੋਵੇ। ਉਹ ਪੜ੍ਹਨ ਵਿੱਚ ਵੀ ਹੁਸ਼ਿਆਰ ਸੀ। ਕਮਲ ਦਾ ਬਾਪੂ ਬੰਤ ਸਿੰਘ ਛੋਟਾ ਜਿਹਾ ਕਿਸਾਨ ਸੀ, ਪਰ ਉਸ ਦਾ ਸੁਪਨਾ ਸੀ ਕਿ ਉਹ ਆਪਣੇ ਦੋਹਾਂ ਬੱਚਿਆਂ ਨੂੰ ਪੜ੍ਹਾਵੇ। ਇਸ ਲਈ ਉਸ ਨੇ ਕਮਲ ਨੂੰ ਡਿਗਰੀ ਕਰਾਉਣ ਲਈ ਕਾਲਜ ਵਿੱਚ ਲਗਾ ਦਿੱਤਾ ਸੀ। ਪਰ ਬੰਤਾ ਸਿੰਘ ਨੂੰ ਹਮੇਸ਼ਾ ਆਪਣੀ ਧੀ ਦੇ ਵਿਆਹ ਦਾ ਫ਼ਿਕਰ ਲੱਗਿਆ ਰਹਿੰਦਾ। ਉਹ ਅਕਸਰ ਫ਼ਿਕਰ ਕਰਦਾ ਹੋਇਆ ਕਮਲ ਦੀ ਮਾਂ ਨੂੰ ਕਿਹਾ ਕਰਦਾ ਸੀ ਕਿ ਜਿਸ ਦੀ ਧੀ ਜਵਾਨ ਹੋਵੇ, ਉਸ ਬਾਪ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਪਰ ਪਤਾ ਨਹੀਂ ਮੇਰੀ ਬੱਚੀ ਦੀ ਕਿਸਮਤ ਵਿੱਚ ਕੀ ਲਿਖਿਆ ਹੈ। ਬਸ ਇੱਕ ਵਾਰ ਇਸ ਦਾ ਵਿਆਹ ਹੋ ਜਾਵੇ ਤਾਂ ਮੈਂ ਬੇਫ਼ਿਕਰ ਹੋ ਜਾਵਾਂਗਾ। ਕਮਲ ਦਾ ਕਾਲਜ ਵਿੱਚ ਆਖ਼ਰੀ ਸਾਲ ਸੀ, ਇਸ ਲਈ ਉਸ ਦਾ ਬਾਪੂ ਸੋਚਦਾ ਸੀ ਕਿ ਬਸ ਹੁਣ ਇਸ ਦਾ ਵਿਆਹ ਕਰ ਦੇਣਾ ਹੈ। ਇਸ ਲਈ ਉਸ ਨੇ ਕਈ ਰਿਸ਼ਤੇਦਾਰਾਂ ਨੂੰ ਕਮਲ ਲਈ ਚੰਗੇ ਰਿਸ਼ਤੇ ਲਈ ਆਖਿਆ ਹੋਇਆ ਸੀ। ਕਮਲ ਦੀ ਮਾਸੀ ਨੇ ਨੇੜਲੇ ਪਿੰਡ ਤੋਂ ਹੀ ਕਿਸੇ ਮੁੰਡੇ ਦੀ ਦੱਸ ਪਾਈ। ਮੁੰਡੇ ਦੀ ਮਾਂ ਨਹੀਂ ਸੀ। ਉਹ ਦੋ ਭਰਾ ਸਨ ਅਤੇ ਮੁੰਡਾ ਪੱਕੇ ਤੌਰ 'ਤੇ ਅਮਰੀਕਾ ਵਿੱਚ ਹੀ ਰਹਿੰਦਾ ਸੀ। ਕਮਲ ਦੇ ਬੀਬੀ ਅਤੇ ਬਾਪੂ ਜੀ ਦੇ ਤਾਂ ਧਰਤੀ 'ਤੇ ਪੈਰ ਨਹੀਂ ਲੱਗ ਰਹੇ ਸਨ। ਮੁੰਡੇ ਵਾਲੇ ਬਹੁਤ ਅਮੀਰ ਸਨ ਅਤੇ ਉਹਨਾਂ ਦੀ ਇੱਕ ਹੀ ਮੰਗ ਸੀ ਕਿ ਬਸ ਕੁੜੀ ਸੋਹਣੀ ਹੋਣੀ ਚਾਹੀਦੀ ਹੈ। ਜਦੋਂ ਉਹਨਾਂ ਨੇ ਕਮਲ ਨੂੰ ਵੇਖਿਆ ਤਾਂ ਵੇਖਦੇ ਹੀ ਰਹਿ ਗਏ। ਉਹਨਾਂ ਨੂੰ ਕਮਲ ਪਸੰਦ ਆ ਗਈ। ਬਸ ਉਹ ਛੇਤੀ ਤੋਂ ਛੇਤੀ ਵਿਆਹ ਕਰਨਾ ਚਾਹੁੰਦੇ ਸਨ। ਕਮਲ ਦੀ ਮਾਂ ਇਹ ਸੋਚ ਕੇ ਬਹੁਤ ਖੁਸ਼ ਹੋ ਰਹੀ ਸੀ ਕਿ ਉਸ ਦੀ ਧੀ ਦਾ ਰਿਸ਼ਤਾ ਇੰਨੇ ਵੱਡੇ ਘਰ ਵਿੱਚ ਹੋਇਆ ਹੈ। ਮੁੰਡੇ ਨੇ ਦਹੇਜ ਲੈਣ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਪਰ ਇਸ ਰਿਸ਼ਤੇ ਵਿੱਚ ਇੱਕ ਹੀ ਉਲਝਣ ਸੀ ਕਿ ਉਹ ਮੁੰਡਾ ਅੰਮ੍ਰਿਤਪਾਲ ਕਮਲ ਤੋਂ ਦਸ ਸਾਲ ਵੱਡਾ ਸੀ। ਕਮਲ ਨੇ ਉਸ ਨਾਲ ਵਿਆਹ ਕਰਾਉਣ ਤੋਂ ਨਾਂਹ-ਨੁੱਕਰ ਕੀਤੀ, ਪਰ ਕਮਲ ਦੀ ਬੀਬੀ ਨੇ ਸੰਸਕਾਰਾਂ ਦੀ ਦੁਹਾਈ ਦਿੰਦੇ ਹੋਏ ਉਸ ਨੂੰ ਮਨਾ ਲਿਆ। ਕਮਲ ਆਪਣੇ ਮਾਪਿਆਂ ਦੀ ਲਾਡਲੀ ਧੀ ਸੀ ਅਤੇ ਉਸ ਦਾ ਇੱਕ ਭਰਾ ਗੁਰਜਿੰਦਰ, ਜੋ ਦਸਵੀਂ ਕਲਾਸ ਵਿੱਚ ਪੜ੍ਹਦਾ ਸੀ। ਉਸ ਦੇ ਮਾਂ-ਬਾਪ ਕਮਲ ਨੂੰ ਬਾਹਰ ਭੇਜ ਕੇ ਗੁਰਜਿੰਦਰ ਦਾ ਬਾਹਰ ਜਾਣ ਲਈ ਰਸਤਾ ਬਣਾਉਣਾ ਚਾਹੁੰਦੇ ਸਨ।
ਅੰਮ੍ਰਿਤਪਾਲ ਅਤੇ ਕਮਲ ਦਾ ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਉਹ ਕਮਲ ਨੂੰ ਨਾਲ ਹੀ ਅਮਰੀਕਾ ਲੈ ਗਿਆ। ਅਮਰੀਕਾ ਵਿੱਚ ਅੰਮ੍ਰਿਤਪਾਲ ਦਾ ਕੰਮ ਬਹੁਤ ਵਧੀਆ ਸੀ। ਉਸ ਦੀ ਆਪਣੀ ਫੈਕਟਰੀ ਸੀ। ਦੋਵੇਂ ਇੱਕ ਦੂਜੇ ਨਾਲ ਬਹੁਤ ਖੁਸ਼ ਹਨ। ਕੁਝ ਸਮੇਂ ਬਾਅਦ ਕਮਲ ਪ੍ਰੈਗਨੈਂਟ ਹੋ ਗਈ। ਅੰਮ੍ਰਿਤਪਾਲ ਉਸ ਦਾ ਬਹੁਤ ਧਿਆਨ ਰੱਖਦਾ, ਪਰ ਹੋਣੀ ਨੂੰ ਤਾਂ ਕੁਝ ਹੋਰ ਹੀ ਮਨਜ਼ੂਰ ਸੀ। ਕਮਲ ਨੇ ਇੱਕ ਕੁੜੀ ਨੂੰ ਜਨਮ ਦਿੱਤਾ। ਦੋਵੇਂ ਬਹੁਤ ਖੁਸ਼ ਹੋਏ। ਕਮਲ ਆਖਦੀ ਕਿ ਰੱਬ ਨੇ ਮਿਹਰ ਕੀਤੀ ਹੈ। ਉਸ ਦਾ ਨਾਮ ਮਿਹਰ ਸਿੱਧੂ ਰੱਖ ਦਿੱਤਾ ਗਿਆ। ਅਜੇ ਮਿਹਰ ਛੇ ਕੁ ਮਹੀਨਿਆਂ ਦੀ ਹੀ ਸੀ, ਅਚਾਨਕ ਦਿਲ ਦਾ ਦੌਰਾ ਪੈਣ ਕਰਕੇ ਅੰਮ੍ਰਿਤਪਾਲ ਦੀ ਮੌਤ ਹੋ ਗਈ। ਕਮਲ ਉੱਤੇ ਤਾਂ ਜਿਵੇਂ ਦੁੱਖਾਂ ਦਾ ਪਹਾੜ ਹੀ ਟੁੱਟ ਗਿਆ। ਉਹ ਬੇਗਾਨੇ ਮੁਲਕ ਵਿੱਚ ਇਕੱਲੀ ਰਹਿ ਗਈ। ਉਸ ਨੂੰ ਕੁਝ ਨਹੀਂ ਸੁੱਝ ਰਿਹਾ ਸੀ ਕਿ ਉਹ ਕੀ ਕਰੇ ਤੇ ਕੀ ਨਾ ਕਰੇ। ਉਸ ਨੂੰ ਕਿਹੜਾ ਉਮੀਦ ਸੀ ਕਿ ਅੰਮ੍ਰਿਤਪਾਲ ਉਸ ਨੂੰ ਇਸ ਤਰ੍ਹਾਂ ਅੱਧ ਵਿਚਕਾਰ ਛੱਡ ਕੇ ਚਲਾ ਜਾਏਗਾ। ਕਮਲ ਨੇ ਹਿੰਮਤ ਨਾਲ ਕੰਮ ਲਿਆ ਅਤੇ ਮਿਹਰ ਦੀ ਦੇਖਭਾਲ ਲਈ ਆਪਣੇ ਮਾਂ-ਬਾਪ ਨੂੰ ਅਮਰੀਕਾ ਬੁਲਾ ਲਿਆ। ਉਸ ਨੇ ਆਪ ਅੰਮ੍ਰਿਤਪਾਲ ਦਾ ਸਾਰਾ ਕੰਮ ਸੰਭਾਲਿਆ। ਕਮਲ ਦੇ ਮਾਂ-ਬਾਪ ਮਿਹਰ ਦੀ ਦੇਖਭਾਲ ਕਰਦੇ ਵਕਤ ਲੰਘਦਾ ਗਿਆ। ਇਸੇ ਦੌਰਾਨ ਕਮਲ ਦੀ ਜਾਣ-ਪਛਾਣ ਸੰਦੀਪ ਨਾਲ ਹੋਈ। ਉਹ ਸਮੇਂ-ਸਮੇਂ 'ਤੇ ਕਮਲ ਦੀ ਸਹਾਇਤਾ ਕਰਦੀ ਰਹਿੰਦੀ ਸੀ। ਉਹਨਾਂ ਦੋਨਾਂ ਦੀ ਵਧੀਆ ਦੋਸਤੀ ਸੀ। ਉਹ ਪੰਜਾਬ ਦੇ ਅੰਮ੍ਰਿਤਸਰ ਜ਼ਿਲ੍ਹੇ ਦੇ ਇੱਕ ਪਿੰਡ ਦੀ ਰਹਿਣ ਵਾਲੀ ਸੀ ਅਤੇ ਕਈ ਸਾਲਾਂ ਤੋਂ ਅਮਰੀਕਾ ਵਿੱਚ ਹੀ ਰਹਿ ਰਹੀ ਸੀ, ਪਰ ਉਸ ਨੇ ਅਜੇ ਵਿਆਹ ਨਹੀਂ ਕਰਵਾਇਆ ਸੀ। ਸੰਦੀਪ ਦੇ ਪਾਪਾ ਨਹੀਂ ਸਨ, ਬਸ ਪਿੰਡ ਵਿੱਚ ਇੱਕ ਬੁੱਢੀ ਮਾਂ ਤੇ ਇੱਕ ਭਰਾ ਰਹਿੰਦੇ ਸਨ। ਉਹ ਚਾਹੁੰਦੀ ਸੀ ਕਿ ਪਹਿਲਾਂ ਭਰਾ ਦਾ ਵਿਆਹ ਹੋ ਜਾਵੇ ਤੇ ਫਿਰ ਉਹ ਵਿਆਹ ਕਰਵਾਵੇਗੀ। ਅੰਮ੍ਰਿਤਪਾਲ ਦੀ ਮੌਤ ਤੋਂ ਬਾਅਦ ਕਮਲ ਅੰਦਰੋਂ ਬਿਲਕੁਲ ਟੁੱਟ ਚੁੱਕੀ ਸੀ। ਇਸ ਸਮੇਂ ਸੰਦੀਪ ਨੇ ਕਮਲ ਦਾ ਬਹੁਤ ਸਾਥ ਦਿੱਤਾ, ਇੱਕ ਭੈਣ ਦੀ ਤਰ੍ਹਾਂ। ਦੋਵੇਂ ਇੱਕ ਦੂਜੇ ਨੂੰ ਕਾਫ਼ੀ ਸਮਝਦੀਆਂ ਸਨ। ਉਸ ਨੇ ਕਮਲ ਨੂੰ ਦੂਜਾ ਵਿਆਹ ਕਰਾਉਣ ਦੀ ਸਲਾਹ ਦਿੱਤੀ, ਪਰ ਕਮਲ ਨੇ ਕਿਹਾ ਕਿ ਉਹ ਆਪਣੀ ਖੁਸ਼ੀ ਲਈ ਮਿਹਰ ਨੂੰ ਨਹੀਂ ਰੋਲ ਸਕਦੀ। ਇੱਕ ਦਿਨ ਸੰਦੀਪ ਨੇ ਕਮਲ ਦੇ ਮਾਂ-ਬਾਪ ਤੋਂ ਆਪਣੇ ਭਰਾ ਰਣਜੀਤ ਲਈ ਕਮਲ ਦਾ ਹੱਥ ਮੰਗਿਆ ਅਤੇ ਕਿਹਾ ਕਿ ਅਸੀਂ ਮਿਹਰ ਨੂੰ ਵੀ ਅਪਣਾ ਲਵਾਂਗੇ। ਕਮਲ ਦੇ ਮਾਂ-ਬਾਪ ਨੇ ਇਸ ਲਈ ਸਹਿਮਤੀ ਦੇ ਦਿੱਤੀ, ਪਰ ਫੈਸਲਾ ਕਮਲ 'ਤੇ ਛੱਡ ਦਿੱਤਾ। ਉਂਝ ਕਮਲ ਦੇ ਬਾਪੂ ਜੀ ਵੀ ਚਾਹੁੰਦੇ ਸਨ ਕਿ ਉਹ ਦੁਬਾਰਾ ਆਪਣਾ ਘਰ ਵਸਾ ਲਵੇ। ਉਹ ਵੀ ਕਦੇ ਬੇਗਾਨੇ ਮੁਲਕ ਵਿੱਚ ਰਹਿ ਸਕਦੇ ਸਨ।
ਪਰ ਕਮਲ ਨੇ ਵਿਆਹ ਲਈ ਸਾਫ਼ ਮਨ੍ਹਾ ਕਰ ਦਿੱਤਾ ਅਤੇ ਕਿਹਾ, "ਬਾਪੂ ਜੀ, ਮੈਂ ਕਿਹੜਾ ਕਿਸੇ 'ਤੇ ਬੋਝ ਹਾਂ। ਅੰਮ੍ਰਿਤਪਾਲ ਬਹੁਤ ਕੁਝ ਦੇ ਗਏ ਹਨ ਮੈਨੂੰ ਅਤੇ ਮਿਹਰ ਨੂੰ। ਮੈਂ ਆਪਣੀ ਧੀ ਨੂੰ ਆਪ ਪਾਲ ਲਵਾਂਗੀ ਅਤੇ ਜ਼ਿੰਦਗੀ ਕੱਟ ਲਈ। ਮੇਰੇ ਕੋਲ ਅੰਮ੍ਰਿਤਪਾਲ ਦੀਆਂ ਬਹੁਤ ਯਾਦਾਂ ਹਨ।" ਫਿਰ ਕੁਝ ਸੋਚ ਕੇ ਬੋਲੀ, "ਤੁਹਾਨੂੰ ਵੀ ਪਤਾ ਹੈ, ਰਣਜੀਤ ਮੇਰੇ ਤੋਂ ਨੌਂ ਸਾਲ ਛੋਟਾ ਹੈ।" ਸੰਦੀਪ ਕੋਲ ਖੜ੍ਹੀ ਸਭ ਕੁਝ ਸੁਣ ਰਹੀ ਸੀ। ਉਸ ਨੇ ਹੌਲੇ ਜਿਹੇ ਕਮਲ ਦਾ ਹੱਥ ਫੜ ਕੇ ਕਿਹਾ, "ਕਮਲ, ਸਾਡਾ ਘਰ ਸੰਭਾਲ ਲਈਂ। ਤੇਰੇ ਵਰਗੀ ਸਿਆਣੀ ਕੁੜੀ ਦੀ ਲੋੜ ਸੀ। ਸਾਨੂੰ ਉਮਰ ਦਾ ਕੋਈ ਫ਼ਰਕ ਨਹੀਂ ਪੈਂਦਾ। ਰਣਜੀਤ ਹੁੰਦੜਹੇਲ ਹੈ। ਤੇਰੇ ਤੇ ਰਣਜੀਤ ਵਿੱਚ ਉਮਰ ਦਾ ਪਤਾ ਨਹੀਂ ਚੱਲੇਗਾ।" ਕਮਲ ਦੀ ਮਾਂ ਵੀ ਸੋਚ ਰਹੀ ਸੀ ਕਿ ਕਮਲ ਨੂੰ ਵਿਆਹ ਕਰਵਾ ਲੈਣਾ ਚਾਹੀਦਾ ਹੈ। ਉਸ ਨੇ ਕਮਲ ਨੂੰ ਵੀ ਸਮਝਾਇਆ ਕਿ ਕਿਸਮਤ ਵਾਰ-ਵਾਰ ਦਰਵਾਜ਼ਾ ਨਹੀਂ ਖਟਖਟਾਉਂਦੀ ਅਤੇ ਸੰਦੀਪ ਤੈਨੂੰ ਕਿੰਨਾ ਪਿਆਰ ਕਰਦੀ ਹੈ, ਤੇਰਾ ਕਿੰਨਾ ਧਿਆਨ ਰੱਖਦੀ ਹੈ। ਕਮਲ ਸੋਚ ਰਹੀ ਸੀ ਕਿ ਪਹਿਲਾਂ ਬਿਨਾਂ ਉਸਦੀ ਮਰਜ਼ੀ ਜਾਣੇ ਉਸ ਦਾ ਵਿਆਹ ਉਸ ਤੋਂ ਦਸ ਸਾਲ ਵੱਡੇ ਅੰਮ੍ਰਿਤਪਾਲ ਨਾਲ ਕਰਵਾ ਦਿੱਤਾ ਗਿਆ ਤੇ ਹੁਣ ਉਸ ਤੋਂ ਛੋਟੇ ਨੌਂ ਸਾਲ ਰਣਜੀਤ ਨਾਲ ਵਿਆਹ ਲਈ ਦਬਾਅ ਪਾਇਆ ਜਾ ਰਿਹਾ ਹੈ। ਸੰਦੀਪ ਜ਼ਬਰਦਸਤੀ ਬਿਲਕੁਲ ਨਹੀਂ ਕਰਨਾ ਚਾਹੁੰਦੀ ਸੀ। ਇਸ ਲਈ ਉਸ ਨੇ ਕਿਹਾ, "ਕੋਈ ਗੱਲ ਨਹੀਂ ਡੀਅਰ, ਬੇਸ਼ੱਕ ਤੂੰ ਮੇਰੇ ਭਰਾ ਨਾਲ ਵਿਆਹ ਨਾ ਕਰਵਾ, ਪਰ ਆਪਣਾ ਪਿਆਰ ਐਵੇਂ ਹੀ ਰਹੂ।" ਇਹ ਆਖ ਕੇ ਉਸ ਨੇ ਕਮਲ ਨੂੰ ਆਪਣੇ ਗਲ ਨਾਲ ਲਾ ਲਿਆ। ਕੁਝ ਦਿਨਾਂ ਬਾਅਦ ਉਸ ਦੇ ਬੀਬੀ ਅਤੇ ਬਾਪੂ ਵੀ ਪਿੰਡ ਆ ਗਏ। ਉਹਨਾਂ ਤੋਂ ਬਾਅਦ ਸੰਦੀਪ ਕਮਲ ਅਤੇ ਮਿਹਰ ਦਾ ਪੂਰਾ ਧਿਆਨ ਰੱਖਦੀ। ਇੱਕ ਦਿਨ ਸੰਦੀਪ ਦੇ ਰਵੱਈਏ ਤੋਂ ਭਾਵੁਕ ਹੋ ਕੇ ਕਮਲ ਨੇ ਰਣਜੀਤ ਨਾਲ ਵਿਆਹ ਕਰਾਉਣ ਲਈ ਹਾਂ ਕਰ ਦਿੱਤੀ। ਕਮਲ ਨੇ ਪੰਜਾਬ ਆ ਕੇ ਰਣਜੀਤ ਤੋਂ ਆਪ ਪੁੱਛਿਆ ਕਿ ਉਸ ਨੂੰ ਕਮਲ ਨਾਲ ਵਿਆਹ ਕਰਾਉਣ ਤੋਂ ਕੋਈ ਇਤਰਾਜ਼ ਤਾਂ ਨਹੀਂ। ਕਮਲ ਬਹੁਤ ਸੋਹਣੀ ਸੀ। ਰਣਜੀਤ ਤਾਂ ਕੀ, ਹਰ ਮੁੰਡਾ ਉਸ ਨਾਲ ਵਿਆਹ ਕਰਾਉਣ ਲਈ ਤਿਆਰ ਹੋ ਜਾਂਦਾ। ਕਮਲ ਨੂੰ ਵੀ ਅਹਿਸਾਸ ਹੋਇਆ ਕਿ ਜ਼ਿੰਦਗੀ ਦਾ ਸਫ਼ਰ ਇਕੱਲਿਆਂ ਕੱਟਣਾ ਬਹੁਤ ਔਖਾ ਹੈ। ਰਣਜੀਤ ਦਾ ਸਾਥ ਉਸ ਨੂੰ ਸਹੀ ਫ਼ੈਸਲਾ ਲੱਗਿਆ। ਰਣਜੀਤ ਜ਼ਿਆਦਾ ਪੜ੍ਹਿਆ-ਲਿਖਿਆ ਨਹੀਂ ਸੀ, ਪਰ ਕਮਲ ਨੂੰ ਇਸ ਗੱਲ ਤੋਂ ਕੋਈ ਇਤਰਾਜ਼ ਨਹੀਂ ਸੀ। ਰਣਜੀਤ ਕਮਲ ਦੇ ਨਾਲ-ਨਾਲ ਮਿਹਰ ਨੂੰ ਵੀ ਅਪਣਾ ਰਿਹਾ ਸੀ। ਕਮਲ ਨਾਲ ਰਣਜੀਤ ਦਾ ਵਿਆਹ ਹੋ ਗਿਆ। ਵਿਆਹ ਤੋਂ ਕੁਝ ਮਹੀਨੇ ਉਹ ਅੰਮ੍ਰਿਤਸਰ ਹੀ ਰਹੀ, ਫਿਰ ਮਿਹਰ ਨੂੰ ਨਾਲ ਲੈ ਕੇ ਅਮਰੀਕਾ ਚਲੀ ਗਈ। ਅਮਰੀਕਾ ਜਾਣ ਤੋਂ ਬਾਅਦ ਉਸ ਨੂੰ ਪਤਾ ਲੱਗਿਆ ਕਿ ਉਹ ਪ੍ਰੈਗਨੈਂਟ ਹੋ ਗਈ ਹੈ। ਸੰਦੀਪ ਨੂੰ ਅਜੇ ਪੰਜਾਬ ਵਿੱਚ ਹੀ ਸੀ। ਹੁਣ ਇਸ ਸਮੇਂ ਉਸ ਨੂੰ ਰਣਜੀਤ ਦੇ ਸਾਥ ਦੀ ਬਹੁਤ ਲੋੜ ਸੀ। ਉਸ ਨੇ ਜਲਦੀ ਹੀ ਰਣਜੀਤ ਦੇ ਪੇਪਰ ਬਣਾ ਕੇ ਉਸ ਨੂੰ ਬੁਲਾ ਲਿਆ। ਆਖ਼ਰ ਉਹ ਦਿਨ ਆ ਗਿਆ ਜਿਸ ਦਾ ਕਮਲ ਨੂੰ ਚਿਰਾਂ ਤੋਂ ਇੰਤਜ਼ਾਰ ਸੀ। ਅੱਜ ਰਣਜੀਤ ਅਮਰੀਕਾ ਆ ਰਿਹਾ ਸੀ ਤੇ ਸੰਦੀਪ ਵੀ ਉਸ ਦੇ ਨਾਲ ਹੀ ਆ ਰਹੀ ਸੀ। ਕਮਲ ਬਹੁਤ ਖੁਸ਼ ਸੀ। ਉਸ ਨੂੰ ਸੰਦੀਪ ਤੋਂ ਜ਼ਿਆਦਾ ਰਣਜੀਤ ਦਾ ਇੰਤਜ਼ਾਰ ਸੀ।
ਕਮਲ ਉਹਨਾਂ ਨੂੰ ਲੈਣ ਆਪ ਏਅਰਪੋਰਟ 'ਤੇ ਪਹੁੰਚੀ, ਪਰ ਉਹ ਦੋਵੇਂ ਉੱਥੇ ਨਹੀਂ ਸਨ। ਉਸ ਨੇ ਬਹੁਤ ਦੇਰ ਇੰਤਜ਼ਾਰ ਕੀਤਾ, ਉਹਨਾਂ ਦਾ ਫ਼ੋਨ ਵੀ ਬੰਦ ਆ ਰਿਹਾ ਸੀ। ਕਮਲ ਘਬਰਾ ਗਈ। ਫਿਰ ਫ਼ੋਨ ਕੀਤਾ ਤਾਂ ਪਤਾ ਲੱਗਿਆ ਕਿ ਉਹ ਅਮਰੀਕਾ ਚਲੇ ਗਏ ਹਨ। ਬਹੁਤ ਚਿਰ ਉਡੀਕ ਕਰਨ ਤੋਂ ਬਾਅਦ ਉਹ ਘਰ ਵਾਪਸ ਆ ਗਈ। ਦੋਵੇਂ ਭੈਣ-ਭਰਾ ਨਾ ਆਏ ਤਾਂ ਉਹਨਾਂ ਨੇ ਨਾ ਹੀ ਆਉਣਾ ਸੀ। ਕਮਲ ਨੂੰ ਅਹਿਸਾਸ ਹੋ ਗਿਆ ਸੀ ਕਿ ਕਿਸਮਤ ਨੇ ਇੱਕ ਵਾਰ ਫਿਰ ਉਸ ਨਾਲ ਧੋਖਾ ਕੀਤਾ ਹੈ। ਉਹ ਸਮਝ ਗਈ ਸੀ ਕਿ ਰਣਜੀਤ ਨੇ ਉਸ ਨਾਲ ਵਿਆਹ ਸਿਰਫ਼ ਤੇ ਸਿਰਫ਼ ਅਮਰੀਕਾ ਆਉਣ ਲਈ ਕੀਤਾ ਸੀ। ਸਮਾਂ ਆਪਣੀ ਤੋਰ ਤੁਰਦਾ ਰਿਹਾ। ਕਮਲ ਨੇ ਇੱਕ ਬੇਟੇ ਨੂੰ ਜਨਮ ਦਿੱਤਾ, ਜਿਸ ਦਾ ਨਾਂ ਉਸ ਨੇ ਵਿਸ਼ਵਾਸ ਮਾਨ ਰੱਖਿਆ। ਕਮਲ ਦੇ ਬੀਬੀ-ਬਾਪੂ ਉਸ ਕੋਲ ਹੀ ਰਹਿੰਦੇ, ਉਸ ਦੇ ਬੱਚਿਆਂ ਦਾ ਖ਼ਿਆਲ ਰੱਖਦੇ। ਹੁਣ ਬੱਚੇ ਵੱਡੇ ਹੋ ਰਹੇ ਸਨ ਤੇ ਦੋਵੇਂ ਇੱਕ ਦਿਨ ਕਮਲ ਨੂੰ ਪੁੱਛਦੇ, "ਮੰਮਾ, ਅਸੀਂ ਦੋਵੇਂ ਭੈਣ-ਭਰਾ ਹਾਂ, ਪਰ ਸਾਡੇ ਸਰਨੇਮ ਅੱਡ-ਅੱਡ ਕਿਉਂ ਹਨ?" ਕਮਲ ਕੋਲ ਇਸ ਸਵਾਲ ਦਾ ਜਵਾਬ ਦੇਣ ਦੀ ਹਿੰਮਤ ਨਹੀਂ ਸੀ ਅਤੇ ਨਾ ਹੀ ਬੱਚਿਆਂ ਕੋਲ ਇਹ ਗੱਲ ਦੀ ਸਮਝ ਸੀ।